ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਕਲਸੀ। ਅੱਜ ਅਸੀਂ ਜਿਹੜੀ ਮੀਟਿੰਗ ਲਾ ਕੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਲਾਈ ਆ, ਅਸੀਂ ਕੁਝ ਪਾਰਟੀ ਦੇ ਸੁਧਾਰਾਂ ਵਾਸਤੇ ਲਾਈ ਆ। ਅਸੀਂ ਮੱਦਾਂ ਜਿਹੜੀਆਂ ਕੁਝ ਪੇਸ਼ ਕੀਤੀਆਂ, ਕੁਝ ਕਰਨੀਆਂ ਵਾ, ਕਿਉਂ ਸਾਡਾ ਜਿਹੜਾ ਸਿਧਾਂਤ ਸੀ ਉਹ ਅਜੇ ਤੱਕ ਪੂਰਾ ਨੇਪਰੇ ਚੜ੍ਹਿਆ ਹੀ ਨਹੀਂ, ਨਾ ਲਿਖਿਆ ਹੀ ਗਿਆ ਸੀ। ਉਹ ਕੁਝ ਅਸੀਂ ਲੈ ਚੁੱਕੇ ਹਾਂ, ਕੁਝ ਅਗਲੀ ਮੀਟਿੰਗ 'ਤੇ ਪੇਸ਼ ਕਰਾਂਗੇ। ਜਿਹੜਾ ਅਗਲਾ ਸਿਧਾਂਤ ਸਾਰਾ ਟੋਟਲ ਹੀ ਬਣ ਜੂਗਾ ਕਿ ਅਸੀਂ ਕਿੱਥੇ ਕਿੱਥੇ ਅਸੀਂ ਜਿਹੜਾ ਕੋਈ ਵੀ ਮਤਾ ਪੈਸੇ। ਇੱਕ ਪਹਿਲੀ ਗੱਲ ਤਾਂ ਸਾਡੀ ਅਨੁਸ਼ਾਸਨੀ ਕਮੇਟੀ ਬਣੀ ਆ, ਅਨੁਸ਼ਾਸਨੀ ਕਮੇਟੀ ਤੋਂ ਬਗੈਰ ਜਿਹੜਾ ਸਾਡਾ ਕੋਈ ਕੋਈ ਮੁੱਦਾ ਉਠਾਉਂਦਾ ਉਹ ਸਾਡਾ ਮਸਲਾ ਨਹੀਂ ਬਣਦਾ। ਅਨੁਸ਼ਾਸਨੀ ਕਮੇਟੀ 'ਚ ਸਾਡਾ ਸੂਬਾ ਪ੍ਰਧਾਨ ਆ, ਭਾਵੇਂ ਜ਼ਿਲ੍ਹਾ ਪ੍ਰਧਾਨ ਆ, ਭਾਵੇਂ ਇਕਾਈ ਪ੍ਰਧਾਨ ਆ, ਭਾਵੇਂ ਬਲਾਕ ਪ੍ਰਧਾਨ ਆ, ਭਾਵੇਂ ਕੋਈ ਵੀ ਆ, ਉਹ ਸਾਡਾ ਜਿਹੜਾ ਇਕੱਲਾ ਮੁੱਦਾ ਹੀ ਰੱਖ ਸਕਦਾ, ਅਨੁਸ਼ਾਸਨੀ ਕਮੇਟੀ 'ਚ ਰੱਖਿਆ ਜਾਂਦਾ ਹੈ। ਤਾਂ ਜਿਹੜਾ ਇੱਦਾਂ ਅਸੀਂ ਕੋਈ ਮੁੱਦਾ ਪਿੰਡਾਂ 'ਚ ਰੱਖਦਾ, ਸਾਡੀ ਇਕੱਲੀ ਸਰਕਾਰ ਨਾਲ ਲੜਾਈ ਆ, ਜਾਂ ਕਿਤੇ ਮਾਲ ਮਹਿਕਮੇ ਧੱਕਾ ਹੁੰਦਾ ਸਾਡੀ ਉੱਥੇ ਲੜਾਈ ਆ, ਸਾਡੀ ਕਿਤੇ ਅਦਾਲਤ 'ਤੇ ਲੜਾਈ ਆ, ਬਿਜਲੀ ਘਰ ਕਿਸੇ ਗੱਲ 'ਤੇ ਧੱਕਾ ਹੁੰਦਾ ਲੜਾਈ ਆ, ਉਹ ਵੀ ਸਾਡੀ ਸਿਧਾਂਤਾਂ ਦੇ ਹਿਸਾਬ 'ਤੇ ਕਿ ਜੇ ਉਹ ਧੱਕਾ ਹੁੰਦਾ ਤਾਂ ਸਾਡਾ ਕੋਈ ਗੈਂਗਸਟਰਾਂ ਵਾਲਾ ਕੰਮ ਨਹੀਂ ਗਾ ਵੀ ਅਸੀਂ ਧੱਕੇ ਨਾਲ ਵੀ ਜਾ ਕੇ ਅਸੀਂ ਕੰਮ ਲੈਂਦੇ ਹਾਂ। ਅਤੇ ਅਸੀਂ ਇਹ ਚੀਜ਼ ਦੀ ਬੇਨਤੀ ਕਰਦੇ ਹਾਂ ਵੀ ਅਗਲੀ ਜਿਹੜੀ ਮੋਰਚਾ ਵਾ ਸਾਂਭਣ ਵਾਸਤੇ ਅਸੀਂ ਇਹ ਮੱਦਾਂ ਤਿਆਰ ਕਰਨ ਦੇ ਹਾਂ, ਤਾਂ ਮੱਦਾਂ ਤਿਆਰ ਕਰਕੇ ਅਤੇ ਅਸੀਂ ਅਗਲੀ ਮੀਟਿੰਗ 'ਚ ਪੇਸ਼ ਕਰ ਦਾਂਗੇ ਵੀ ਅਸੀਂ ਕਿਹੜੇ ਕਿਹੜੇ ਕੰਮ ਮੁੱਦੇ ਲੈਣੇ, ਕਿਹੜੇ ਕਿਹੜੇ ਨਹੀਂ। ਸਾਡਾ ਮਸਲਾ ਸਰਕਾਰ ਨਾਲ ਵਾ, ਸਾਡਾ ਖਾਸ ਕਰਕੇ ਨਿੱਜੀ ਮਸਲਾ ਸਰਕਾਰ ਨਾਲ ਵਾ। ਇਹ ਵੀ ਜਿਹੜਾ ਅਸੀਂ ਕਿਸੇ ਦਾ ਮਸਲਾ ਲੈਣਾ ਹੋਊਗਾ ਉਹ ਅਨੁਸ਼ਾਸਨੀ ਕਮੇਟੀ 'ਚ ਵਿਚਾਰਿਆ ਜਾਊਗਾ। ਜੇ ਕੋਈ ਗਲਤ ਕਰਦਾ, ਸਾਡੇ ਜਥੇਬੰਦੀਆਂ ਗਲਤ ਬੰਦਾ ਧੱਕਾ ਕਰਦਾ ਹੋਊਗਾ, ਤਾਂ ਉਹ ਅੱਗੇ ਵਿਚਾਰ ਕੇ ਜਥੇ ਜਿਹੜੀ ਅਨੁਸ਼ਾਸਨੀ ਕਮੇਟੀ ਆ ਉਹ ਦੱਸੂਗੀ ਵੀ ਆਪਾਂ ਮਸਲਾ ਲੈਣ ਦਾ ਹੱਕ ਬਣਦਾ ਵਾ, ਇਹ ਧੱਕਾ ਕਰਦਾ, ਉਹਦਾ ਅੱਗਾ ਪਿਛਲਾ ਪਾਸਾ ਫੋਲਿਆ ਜਾਊ, ਕਿਤੇ ਸਾਡਾ ਹੀ ਬੰਦਾ ਗਲਤ ਤਾਂ ਨਹੀਂ ਸਾਨੂੰ ਟਾਰਗੇਟ ਕਰਨ ਡਿਆ। ਅਤੇ ਇਹ ਚੀਜ਼ ਨਾਲ ਅਸੀਂ ਹਰ ਅਗਲੀ ਮੀਟਿੰਗ ਜਿਹੜੀ ਅਸੀਂ ਉਹ 'ਚ ਕੁੱਲ ਜਿਹੜਾ ਇਨਸਾਫ ਸਾਫ਼ ਕਰ ਦਾਂਗੇ ਵੀ ਅਸੀਂ ਕਿਹੜੇ ਕਿਹੜੀਆਂ ਲੜਾਈਆਂ ਲੜਨੀਆਂ, ਕਿਹੜੇ ਕਿਹੜੇ ਮੁੱਦਿਆਂ 'ਤੇ ਲੜਨੀਆਂ ਵਾ। ਅਤੇ ਅੱਜ ਅਸੀਂ ਜਿਹੜਾ ਇੱਕ ਸਾਡਾ ਕਾਰਡ ਜਿਹੜੇ ਆਹ ਕਾਰਡ ਸਾਡਾ ਪਹਿਲਾਂ ਚੱਲ ਰਿਹਾ ਸੀ, ਇਹ ਅਸੀਂ ਅੱਜ ਦੀ ਤਰੀਕ ਤੋਂ ਬੰਦ ਕਰ ਚੁੱਕੇ ਹਾਂ। ਸਾਡਾ ਕਾਰਡ ਹਰ ਟੋਲ ਪਲਾਜ਼ੇ ਨੂੰ ਬੇਨਤੀ ਹੈ ਕਿ ਇਹ ਕਾਰਡ ਬਿਲਕੁਲ ਸਾਡਾ ਬੰਦ ਆ, ਤਾਂ ਨਵਾਂ ਕਾਰਡ ਜਿਹੜਾ ਸਾਡਾ ਆਹ ਜਿਹੜਾ ਕਾਰਡ ਹੈ ਇਹ ਆ ਚੁੱਕਾ ਵਾ, ਹੱਥ ਲਿਖਤ ਆ, ਸਾਡੀਆਂ ਮੋਹਰਾਂ ਲੱਗੀਆਂ ਹੋਣਗੀਆਂ, ਹੱਥ ਲਿਖਤ ਕਾਰਡ ਹੈ ਸਾਡਾ। ਜਿੰਨਾ ਵੀ ਉਹ ਹੱਥ ਲਿਖਤ ਹੋਊਗਾ, ਸਾਡਾ ਕੰਪਿਊਟਰ ਦਾ ਕਾਰਡ ਨਾ ਹੋਊਗਾ। ਤੇ ਕੁੱਲ ਟੋਲ ਪਲਾਜ਼ੇ ਨੇ ਵੀ ਆਹ ਜਿਹੜਾ ਕਾਰਡ ਹੈ ਬਿਲਕੁਲ ਬੰਦ ਆ, ਇਹਨੂੰ ਕੋਈ ਨਾ ਪ੍ਰਵਾਨਗੀ ਦੇਵੇ ਹਰ ਟੋਲ ਪਲਾਜ਼ੇ 'ਤੇ। ਅਤੇ ਜੇ ਅਗਲਿਆਂ ਜਿਹੜਾ ਪ੍ਰਬੰਧ ਹੋਊਗਾ ਉਹ ਫਿਰ ਅਗਲੀ ਮੀਟਿੰਗ 'ਤੇ ਫਿਰ ਦੁਬਾਰੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।